ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਮੇਨ ਰੋਡ ਤੇ ਬਣੀ ਆਰਜੀ ਦੁਕਾਨ ਤੇ 1 ਵਜੇ ਦੇ ਕਰੀਬ ਤਿੰਨ ਮੋਟਰਸਾਈਕਲ ਸਵਾਰ ਵਿਅਕਤੀਆਂ ਦੇ ਵੱਲੋਂ ਦੁਕਾਨ ਤੇ ਲੁੱਟ ਖੋਹ ਕੀਤੀ ਅਤੇ ਬਾਅਦ ਵਿੱਚ ਰੌਲਾ ਪੈਣ ਤੇ ਉਹ ਆਪਣਾ ਮੋਟਰਸਾਈਕਲ ਛੱਡ ਕੇ ਫਰਾਰ ਹੋ ਗਏ। ਆਰਜੀ ਦੁਕਾਨ ਕਰਨ ਵਾਲੇ ਅਜੇ ਕੁਮਾਰ ਨੇ ਦੱਸਿਆ ਕਿ ਉਹ ਰਾਤ ਆਪਣੀ ਦੁਕਾਨ ਤੇ ਸੀ ਅਤੇ ਸਮਾਂ ਕਰੀਬ 1 ਵਜੇ ਦਾ ਹੋਵੇਗਾ। ਤਿੰਨ ਮੋਟਰਸਾਈਕਲ ਸਵਾਰ, ਜਿਨ੍ਹਾਂ ਵਿੱਚੋਂ ਇੱਕ ਨੇ ਨਿਹੰਗ ਸਿੰਘ ਦਾ ਬਾਣਾ ਪਾਇਆ ਹੋਇਆ ਸੀ ਅਤੇ ਦੋ ਮੋਨੇ ਸਨ, ਨੇ ਦੁਕਾਨ ਵਿੱਚ ਆ ਕੇ ਪੈਸੇ ਚੁੱਕ ਲਏ। ਜਦੋਂ ਉਸ ਨੇ ਉਸ ਦੇ ਕੋਲੋਂ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ ਤਾਂ ਰੌਲਾ ਪੈਣ ਤੋਂ ਬਾਅਦ ਉਹ ਆਪਣਾ ਮੋਟਰਸਾਈਕਲ ਛੱਡ ਕੇ ਫਰਾਰ ਹੋ ਗਏ। ਹੋਰ ਕੀ ਜਾਣਕਾਰੀ ਹੈ ਇਸ ਬਾਰੇ, ਆਓ ਦੇਖਦੇ ਹਾਂ ਅਮਰੀਕ ਸਿੰਘ ਪੰਮੀ ਦੀ ਇਸ ਰਿਪੋਰਟ ਵਿੱਚ।
ਕੁਮਾਰ ਭਾਜੀ। ਹਾਂਜੀ।
ਕੀ ਘਟਨਾ ਹੋਈ ਰਾਤ ਨੂੰ?
ਭਾਜੀ, ਅਸੀਂ ਨਾ ਇੱਥੇ ਸੁੱਤੇ ਤੇ ਬੈਂਚ ਤੇ, ਤੇ ਤਿੰਨ ਬੰਦੇ ਆਏ ਜੀ, ਸਪਲੈਂਡਰ ਮੋਟਰਸਾਈਕਲ ਸੀ ਉਹਦੇ ਕੋਲ, ਇੱਕ ਨਿਹੰਗ ਉਹਦੇ ਚ ਬਣਿਆ ਹੋਇਆ ਸਰਦਾਰ ਦਾ ਬਾਣਾ ਪਾਇਆ ਉਹਨੇ, ਦੋ ਮੋਨੇ ਤੇ ਜੀ। ਤੇ ਉਹਨੇ ਆਂਦੇ ਨਾ ਤੇ ਜੀ ਪਹਿਲਾਂ ਮੇਰਾ ਪੈਸੇ ਚੱਕੇ ਜੀ ਇਹਦੇ ਥੱਲੇ ਤੇ ਗੱਦੇ।
ਕਿੰਨੇ ਵਜੇ ਦੀ ਘਟਨਾ ਜੀ, ਕਿੰਨੇ ਵਜੇ?
1:30 ਵਜੇ ਦੀ ਘਟਨਾ ਜੀ, ਰਾਤ ਦੇ 1:30 ਵਜੇ ਦੀ। ਹਾਂਜੀ। ਹਾਂਜੀ, ਅਸੀਂ ਸੁੱਤੇ ਪਏ ਤੇ ਜੀ। ਅੱਛਾ, ਉਹਦੇ ਬਾਅਦ ਉਹਨੇ ਆ ਕੇ ਪਹਿਲਾਂ ਤਲਾਸ਼ੀ ਕੀਤੀ ਸਾਡੇ ਗੱਦੇ ਗੁੱਦੇ ਥੱਲੇ ਦੀ। ਜਦੋਂ ਮੇਰਾ ਫੋਨ ਚੱਕਣ ਲੱਗੇ ਜੀ, ਮੈਂ ਫੋਨ ਨਾ ਪਿਆ, ਉਹਦਾ ਹੱਥ ਫੜ ਲਿਆ ਜੀ, ਫੋਨ ਨਹੀਂ ਫਿਰ ਮੈਂ ਛੱਡਿਆ ਜੀ। ਜਾਨੋਂ ਫਿਰ ਨਾਲ ਦੇ ਗੁਆਂਢੀ ਉੱਠ ਗਏ, ਜਾਨੋਂ ਫਿਰ ਇਹਨਾਂ ਨੇ ਠਾ ਲਿਆ, ਜਾਨੋਂ ਇਹ ਉੱਠੇ ਅੱਠੇ, ਜਾਨੋਂ ਅਸੀਂ ਫੜੇ ਫੁੜੇ, ਜਾਨੋਂ ਮੋਟਰਸਾਈਕਲ ਛੱਡ ਕੇ ਜਾਨੋਂ ਭੱਜ ਲਏ ਜੀ ਆਪ ਉਹ। ਹਾਂਜੀ, ਤਿੰਨੋਂ ਜਣੇ ਭੱਜ ਗਏ ਜੀ। 8-9 ਹਜ਼ਾਰ ਵੀ ਸਾਡਾ ਕੈਸ਼ ਹੈ ਜੀ, ਉਹ ਲੈ ਕੇ ਭੱਜੇ ਜੀ। ਹਾਂਜੀ।
ਕਾਹਦੀ ਦੁਕਾਨ ਆਪਣੀ?
ਆਪਣੀ ਦੁਕਾਨ ਆਈ ਠੰਡੇ ਠੁੰਡੇ ਜੀ, ਗੁਰੂਆਂ ਦੇ, ਗੁਰੂ ਘਰ ਦੇ। ਹਾਂਜੀ।
ਕਾਹਦੀ ਦੁਕਾਨ ਹੈ?
ਚਾਹ ਠੰਡੇ ਦੀ ਹੈ ਜੀ, ਚਾਹ ਪਕੌੜੇ ਗੁਰੂਆਂ ਦੀ ਹੈ ਜੀ। ਹਾਂਜੀ, ਗੁਰੂਆਂ ਦੀ ਫੋਟੋ ਫਾਟੋ ਰੱਖੀਆਂ ਜੀ, ਠੰਡੇ ਖੁੰਡੇ ਰੱਖੇ ਜੀ। ਹਾਂਜੀ, ਕੰਪਲੇਂਟ ਕੀਤੀ ਹੈ ਜੀ ਪ੍ਰਸ਼ਾਸਨ ਨੇ ਵੀ। ਹੁਣ ਅਸੀਂ ਜਾ ਕੇ ਆਏ, ਉਹ ਕਹਿੰਦੇ ਵੀ ਹਾਂਜੀ ਕੋਈ ਨਾ ਜੀ, ਮੋਟਰਸਾਈਕਲ ਤੁਸੀਂ ਸਾਡੇ ਕੋਲ ਬਰਾਮਦ ਕਰਾ ਦਿਓ, ਰਿਪੋਰਟ ਲਿਖਾ ਦਿਓ ਆਪਣੀ।
ਕਿੱਥੇ ਜਾ ਕੇ ਆਏ ਹੋ?
ਅਨੰਦਪੁਰ ਸਾਹਿਬ ਥਾਣਾ ਸਿਟੀ 'ਚ। ਹਾਂਜੀ। ਇਹੀ ਮੰਗ ਕਰਦੇ ਜੀ, ਜਿਹੜਾ ਸਾਡਾ ਨੁਕਸਾਨ ਹੋਵੇ ਜੀ, ਬਸ ਸਾਨੂੰ ਉਹ ਮਿਲ ਜਾਵੇ ਜੀ। ਬਾਕੀ ਤਾਂ ਹੋਰ ਕੋਈ ਸਾਡਾ ਨੁਕਸਾਨ ਹੋਵੇ ਜੀ, 8-9 ਹਜ਼ਾਰ, 2-3 ਦਿਨ ਦਾ ਸਾਡਾ ਕੈਸ਼ ਹੈ ਜੀ, ਉਹ ਲੈ ਕੇ ਜਾਣ ਵਾਸਤੇ ਜੀ। ਤੇ ਪ੍ਰਸ਼ਾਸਨ ਸਾਡਾ ਇਨਸਾਫ ਕਰਦਾ ਹੈ ਬਸ ਜੀ, ਸਾਨੂੰ ਇਹੀ ਮੰਗ ਹੈ ਜੀ।
ਸੋਹਣ ਸਿੰਘ ਹੈ ਜੀ।
ਇਹ ਕਿੰਨੇ ਵਜੇ ਘਟਨਾ, ਕੀ ਘਟਨਾ ਤੁਹਾਡੇ?
ਘਟਨਾ ਭਾਜੀ 1:30 ਕੁ ਵਜੇ ਦੀ ਘਟਨਾ ਜੀ। ਅਸੀਂ ਸੁੱਤੇ ਪਏ ਤੇ ਜੀ, ਤਿੰਨ ਬੰਦੇ ਆਏ ਜੀ, ਇੱਕ ਬਾਣੇ 'ਚ ਤੇ ਨਿਹੰਗ ਬਾਣੇ 'ਚ ਜੀ, ਤੇ ਆ ਕੇ ਉੱਥੇ ਮੁੰਡਾ ਸੁੱਤਾ ਤੇ ਉਹਨੂੰ ਦੱਬ ਲਿਆ ਜੀ। ਤੇ ਪਹਿਲੇ ਤੇ ਪੈਸੇ ਖੋਹਤੇ ਜੀ, ਜਦ ਇਹਦਾ ਮੋਬਾਈਲ ਖੋਹਣ ਲੱਗੇ, ਮੋਬਾਈਲ ਇਹਨਾਂ ਮੁੱਠੀ 'ਚ ਫੜਿਆ ਜੀ, ਤੇ ਉਹਨਾਂ ਨਿਹੰਗ ਨੇ ਤਲਵਾਰ ਕੱਢ ਲਈ। ਜਾਨੋਂ ਅਸੀਂ ਰਲੇ ਰੋਲੇ, ਉਹ ਭੱਜਣ ਲੱਗੇ, ਅਸੀਂ ਪਿੱਛੋਂ ਹੱਥ ਪਾ ਕੇ ਮੋਟਰਸਾਈਕਲ ਸੁੱਟ ਲਿਆ, ਉਹ ਐਨ ਨੂੰ ਭੱਜ ਗਏ ਜੀ, ਨਵੀਂ ਆਬਾਦੀ ਵੱਲ ਨੂੰ ਭੱਜ ਗਏ।
ਕਿੰਨੇ ਬੰਦੇ ਫਰਾਰ ਹੋ ਗਏ?
ਤਿੰਨੇ ਬੰਦੇ ਫਰਾਰ ਹੋ ਗਏ ਜੀ।
ਉਸ ਤੋਂ ਰਾਤ ਨੂੰ ਕੋਈ ਨਹੀਂ ਸੀਗਾ ਇਸ ਟਾਈਮ, ਤੁਸੀਂ ਦੋਵੇਂ ਸੀਗੇ ਇਸ ਟਾਈਮ?
ਉੱਥੇ ਫਿਰ ਬਹੁਤ ਉੱਠ ਗਏ ਜੀ, ਮਗਰ ਭੱਜੇ ਤੇ ਫਿਰ ਸਭ ਬੰਦੇ ਉੱਥੇ ਅੱਗੇ ਹੋਰ ਜਿੰਨੇ ਦੇ ਸਭ ਅੱਗੇ ਅੱਗੇ ਆਉਂਦੇ ਰਹੇ ਜੀ। ਹਾਂਜੀ।
ਉਸ ਜਗ੍ਹਾ ਗਏ ਤੁਸੀਂ?
ਹਾਂਜੀ, ਅਸੀਂ ਚੌਂਕੀ 'ਚ ਕੰਪਲੇਂਟ ਲਿਖਾਏ ਜੀ।
ਕੀ ਕਹਿੰਦੇ?
ਉਹ ਕਹਿੰਦੇ ਜੀ ਕੋਈ ਨਾ ਵੀ ਕਰਦੇ ਆ ਹੱਲ, ਵੀ ਮੋਟਰਸਾਈਕਲ ਜਮ੍ਹਾਂ ਕਰਾ ਦਿਓ ਸਾਡੇ ਕੋਲ, ਤੇ ਹੁਣ ਮੋਟਰਸਾਈਕਲ ਜਮ੍ਹਾਂ ਕਰਾਂਗੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹ ਕਰਦੇ ਜੀ, ਜਿਹੜੇ ਉਹ ਗਰੀਬ ਦੇ ਪੈਸੇ ਆ ਲੋਕਾਂ ਨੇ ਦੇਣੇ, ਠੰਡੇ ਠੁੰਡੇ ਦੇ ਪੈਸੇ ਉਹ ਲੈ ਕੇ ਕੱਢ ਗਏ। ਜਿਹਦਾ ਮੋਟਰਸਾਈਕਲ ਉਹ ਮੋਟਰਸਾਈਕਲ ਸੰਭਾਲ ਦਿਓ ਉਹਨੂੰ, ਤੇ ਜਿਹਦੀ ਮਾਇਆ ਦੀ ਮਾਇਆ ਸੰਭਾਲ ਦਿਓ। ਉਹਨਾਂ ਨੂੰ ਸਜ਼ਾ ਦਿਓ ਜੀ, ਜਿਹੜੇ ਇਹੋ ਜਿਹੇ ਕੰਮ ਕਰਦੇ ਜੀ, ਲੁੱਟਾਂ ਖੋਹ ਕਰਦੇ ਨਾ, ਸਜ਼ਾ ਹੋਣੀ ਚਾਹੀਦੀ ਜੀ।